ਬਹੁਤ ਗਰੀਬ, ਬਹੁਤ ਗਰੀਬ ਆ।
ਜੀ ਜੀ।
ਸਿਰਫ ਰਾਮਦਾਸ ਦੇ ਘਰ ਜਾਂਦੇ ਆ।
ਹੂੰ
ਕਿਸੇ ਪਰਦੇਸੀ ਨੇ ਮੇਰੇ ਬ- ਸਾਰੇ ਭੈਣ ਭਰਾ ਅਮਰੀਕਾ 'ਚ ਵੀਡੀਓ ਚੱਲਣ ਡਈ ਆ, ਸਾਰੇ ਭੈਣ ਭਰਾ ਅਮਰੀਕਾ 'ਚ, ਕਿਸੇ ਬਾਂਹ ਨਹੀਂ ਫੜੀ, ਕਿਸੇ ਮੈਨੂੰ ਇੱਕ ਕੌਡੀ ਨਹੀਂ ਦਿੱਤੀ।
ਹੂੰ ਵੀਜ਼ਾ ਲੈ ਕੇ ਜਾਣਾ ਤੁਸੀਂ?
ਸਾਡੀ ਤੇ ਆਈ ਸੀ ਸਰ ਕੋਸ਼ਿਸ਼।
ਵੀਜ਼ਾ ਤੇ ਲੈਣ ਹੀ ਆਏ ਅਸੀਂ ਤੇ ਬਹੁਤ ਡਰੇ ਹੋਏ ਆਂ। ਅਸੀਂ ਤੇ ਗਰੀਬ ਬੰਦੇ, ਇੱਕ ਦਿਹਾੜੀ ਕਰਨ ਵਾਲੇ ਬੰਦੇ, ਸੋਚੋ
ਅੱਛਾ।
ਕੋਈ ਤੈਥੋਂ
ਤੁਸੀਂ।
ਹੂੰ।
ਅਰਜ਼ ਕਬੂਲ ਕਰੀਂ, ਚਰਨੀ ਸੀਸ ਨਵਾਵਾਂ, ਦਾਤਾ ਜਨ ਤੇਰਾ ਤੈਨੂੰ ਮੈਂ ਪਾ ਜਾਵਾਂ, ਐਸੀ ਮਿਹਰ ਕਰੀਂ ਤੇਰਾ ਹੀ।
ਬਹੁਤ ਬਹੁਤ ਤੁਹਾਡੀ ਲੰਮੀ ਉਮਰ, ਸੱਚੇ ਪਾਤਸ਼ਾਹ ਮਹਾਰਾਜ।
ਲਓ ਜੀ।
ਬਹੁਤ ਡਰੇ ਹੋਏ ਅਸੀਂ ਬੰਦੇ, ਅਸੀਂ ਡਰੇ ਥੁਰੇ ਬੰਦੇ ਇੱਕ।
Thank you so much, sir.
ਬਹੁਤ ਬਹੁਤ ਤੁਹਾਡਾ ਧੰਨਵਾਦ ਮਹਾਰਾਜ, ਤੁਹਾਨੂੰ ਹੋਰ ਤਰੱਕੀ ਦੂਣੀ ਬਖਸ਼ੇ।
Thank you.
ਤੁਹਾਡੇ ਪੈਰਾਂ ਪਿੱਛੇ ਸਾਡੇ ਬੱਚਿਆਂ ਦੀ ਵੀ ਜ਼ਿੰਦਗੀ ਬਣ ਗਈ। ਕਿਤੇ ਠੇਕੇਦਾਰੀ ਇਹਦੇ ਪਾਪਾ ਕਰਦੇ ਆ, ਸਿਕਿਉਰਟੀ ਗਾਰਡ ਕਰਦੇ ਆ।
ਜੀ ਜੀ।
ਕੋਈ ਤੁਹਾਡੇ ਵਰਗਾ ਹੀ ਮਿਹਰਦਾਨ ਹੋਇਆ ਜਿਹਨੇ ਸਾਡੀ ਬਾਂਹ ਫੜੀ ਤੇ ਸਾਡੇ ਬੱਚਿਆਂ ਨੂੰ ਵੀ ਅੱਗੇ ਵਧਾਇਆ, ਨਹੀਂ ਤੇ ਸਾਡੇ ਕੋਲ ਸਰ ਕੁਛ ਨਹੀਂ। ਦੋਵੇਂ ਭੈਣ ਭਰਾ ਵਿਚਾਰੇ ਮੰਨ ਲਓ ਵੀ ਰੈਂਟ ਤੇ ਰਹਿਣ ਡਏ ਹੋਏ ਕਿ ਮਹਾਰਾਜ ਕਿਤੇ ਇਹਨਾਂ ਦੀ ਸੁਣੀ ਜਦੋਂ ਮੇਰੀ ਵੀ ਕਿਤੇ ਜ਼ਿੰਦਗੀ ਬਣ ਜੂਗੀ।
ਹੂੰ।
ਸਾਡੀ ਮਾਂ ਪਿਓ ਦੀ ਤੇ ਬੱਚਿਆਂ ਪਿੱਛੇ ਹੀ। ਮੈਂ ਤੁਹਾਡਾ ਦੇਣ ਨਹੀਂ ਦੇ ਸਕਦੀ, ਤੁਹਾਂ ਮੇਰੇ ਬੱਚਿਆਂ ਦੀ ਜ਼ਿੰਦਗੀ ਬਣਾਤੀ ਆ। ਮੈਂ ਹੋਰ ਦਸਾਂ ਨੂੰ ਆਖੂੰ ਇੱਥੋਂ ਲਵੋ। ਮਹਾਰਾਜ ਤੁਹਾਨੂੰ ਦੂਣੀ ਤਰੱਕੀ ਬਖਸ਼ੇ, ਮਹਾਰਾਜ ਤੁਹਾਡਾ ਹੋਰ ਕਾਰੋਬਾਰ ਵਧੇ। ਕੋਈ ਆ ਪਰਦੇਸੀ ਜਿਹਨੇ ਸਾਡੀ ਬਾਂਹ ਫੜੀ ਨਾ, ਕੋਈ ਨਹੀਂ।
ਉਹ ਬਾਬਾ ਨਾਨਕ ਹੈ ਜੀ।
ਬਸ ਉਹਦੇ ਘਰ ਮੈਂ ਜਾਨੀ, ਗੁਰੂ ਰਾਮਦਾਸ ਦੇ ਅੰਮ੍ਰਿਤਧਾਰੀ ਬੰਦੇ, ਸਾਡੀ ਉਹਨੇ ਬਾਂਹ ਫੜੀ ਆ।
ਹੂੰ ਹੂੰ
ਕੋਈ ਨੂੰ ਨੇ ਭੇਜਿਆ, ਮੈਂ ਇੱਕੋ ਜਾ ਕੇ ਆਨੀ ਨੀ, ਮਹਾਰਾਜ ਤੂੰ ਬਾਂਹ ਫੜਨੀ, ਮੈਨੂੰ ਨਹੀਂ ਪਤਾ ਕਿਸ ਤਰ੍ਹਾਂ ਫੜਦੀ ਆ।
ਹੂੰ
ਬੱਚੇ ਬੜੇ ਭੁੱਖੇ ਤਿਹਾਏ ਕਿ ਇੰਗਲਿਸ਼ ਪੜ੍ਹਾਏ ਆ।
ਹੂੰ
ਕਾਰੋਬਾਰ ਚੰਗਾ ਹੀ ਵਾਹਿਗੁਰੂ, ਕਲਕੱਤੇ ਆਪਣੀ ਗੱਡੀਆਂ ਸੀ, ਸਾਰਾ ਕੁਛ ਹੀ। ਜਦੋਂ ਦਿਨ ਮਾੜੇ ਆਉਣ ਦਾ ਪਤਾ ਨਹੀਂ ਜੇ ਲੱਗਦਾ ਕਦੋਂ ਟਾਈਮ ਮਾੜਾ ਆ ਜਾਣਾ, ਉਦੋਂ ਨਹੀਂ ਪਤਾ ਨਹੀਂ ਤੇ ਕਦੋਂ ਦੀ ਵਿਚਾਰੀ ਪੜ੍ਹੀ, ਮੈਂ ਪੈਸੇ ਲਾ ਕੇ ਕਿਤੇ ਦੀ ਕਿਤੇ ਘਲਾ ਦੇਣੀ।
ਹੂੰ, ਸੱਚੀ ਕਿਹਾ। ਹੂੰ
ਬਾਕੀ ਇਹ ਪੈਸਿਆਂ ਹੱਥੋਂ ਮੇਰੇ ਬੱਚੇ ਵਿਚਾਰੇ, ਸੋਚੋ ਵੀ ਇੱਥੇ ਤੱਕ ਆਏ।
ਹੂੰ ਹੂੰ।
ਤੁਸੀਂ ਵੀ ਰੱਬ ਬੈਠੇ ਜੇ, ਤੁਸੀਂ ਵੀ ਰੱਬ ਹੀ ਜੇ ਸਾਡੇ ਵਾਸਤੇ, ਤੁਸੀਂ ਵੀ ਪੁੱਤ ਰੱਬ ਹੀ ਜੇ, ਜਿਹੜੇ ਬੱਚਿਆਂ ਵਿਚਾਰਿਆਂ ਦੀ ਜ਼ਿੰਦਗੀ ਪੇਪਰ ਫੜਦੇ ਜੇ, ਘਰ ਬੜੀ ਮਿਹਨਤ ਕਰਦੇ ਜੇ।
ਨਹੀਂ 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 ਜੀ, ਐਡੇ ਵੱਡੇ ਸ਼ਬਦ ਨਾ ਕਹੋ ਸਾਨੂੰ, ਐਨੇ ਵੱਡੇ ਨਾ ਕਹੋ। ਜੀ
ਇਹ ਐਵੇਂ ਨਹੀਂ ਆ ਜਾਂਦੇ ਹੁਣ ਉਹ ਸਾਨੂੰ ਕਿਤੇ ਉਹ ਐਵੇਂ ਵੀ ਜੇ ਹੁੰਦੇ ਜੇ ਤੁਸੀਂ ਨਹੀਂ ਕੋਈ ਮਿਹਨਤ ਕਰਨ ਡਏ ਤੇ।
ਜੀ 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 ਜੀ।
ਇਹ ਤੁਹਾਡੇ ਵੀ ਪੈਰਾਂ ਪਿੱਛੇ ਗੁਰੂ ਰਾਮਦਾਸ ਡਿਆ ਕਰ, ਤੁਹਾਨੂੰ ਵੀ ਉਹਨੇ ਸ਼ਕਤੀ ਬਖਸ਼ੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇਰਿਆਂ ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ, ਦਾਤਾ
ਅੱਛਾ,
ਵਾਹ ਬਾਬਾ ਤੈਨੂੰ ਬਹੁਤਾ ਦੇਵੇ।
ਜਨ ਤੇਰਾ ਤੈਨੂੰ ਮੈਂ ਪਾ ਜਾਵਾਂ, ਐਸੀ ਮਿਹਰ ਕਰੀਂ ਤੇਰਾ ਹੀ ਹੋ ਜਾਵਾਂ।
thank you ਜੀ, thank you.